ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਹਾਂ। ਆਸ ਕਰਦੇ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਪਹੁੰਚ ਚੁੱਕੇ ਅੱਜ ਪਿੰਡ ਰਾਮੂਵਾਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਘਰ। ਇੱਕ ਨੀਲੀ ਰਾਵੀ ਦੀ ਤੀਜਾ ਕੁ ਸੂਆ ਦੱਸ ਰਿਹਾ ਮੱਝ ਲੈ ਆਇਆ ਚੰਗੀ ਤੇ 10-11 ਕਿਲੋ ਦੁੱਧ ਤੋਂ ਬੌਲੇ ਤੋਂ ਸਟਾਰਟਿੰਗ ਆ, ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ। ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ, ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖੋ, ਵੇਖ ਕੇ ਅੱਗੇ ਸ਼ੇਅਰ ਕਰਿਓ ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ ਤੇ ਆਪਣੀ ਨਰਖ ਪਰਖ ਕਰਕੇ, ਚੋ ਕੇ, ਤਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ। ਆਓ ਲਈਏ ਆਪਣੇ ਵੀਰ ਤੋਂ ਸਾਰੀ ਜਾਣਕਾਰੀ ਤੇ ਲੈ ਕੇ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਤੁਹਾਡੇ?
ਚੜ੍ਹਦੀ ਕਲਾ ਜੀ ਮਹਾਰਾਜ।
ਹੋਰ ਸਭ ਠੀਕ ਠਾਕ ਪਰਿਵਾਰ?
ਗੈਮੋ ਗੈਮ ਆਨੰਦ ਬੱਝੇ ਆ ਜੀ।
ਹਾਂਜੀ।
ਹੋਰ ਸੁਣਾਓ?
ਵਧੀਆ, ਠੀਕ ਠਾਕ।
ਫਸਲਵਾੜੀ ਸਾਂਭੀ ਗਈ?
ਹਾਂ, ਸਾਂਭੀ ਗਈ ਬੀਜੀ ਕੀ ਕਣਕ ਕੁਣਕ ਹੋਣਾ।
ਠੀਕ ਆ ਜੀ, ਚਲੋ ਵਿਹਲੇ ਹੋ ਗਏ।
ਹਾਂਜੀ।
ਐਡਰੈਸ ਕਰਾਈਏ ਨੋਟ ਭੈਣ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਰਾਮੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਤੇ ਮੋਬਾਈਲ ਨੰਬਰ?
ਮਨਾ ਇਹ ਤੇ ਜਾਂ ਮੋਬਾਈਲ ਆਪਣਾ 9530779320।
ਅੱਛਾ, ਤੇ ਨਾਮ?
ਨਾਮ ਭੁਪਿੰਦਰ ਸਿੰਘ।
ਠੀਕ ਹੈ ਜੀ। ਅੱਜ ਫਿਰ ਇੱਕੋ ਰਹਿ ਗਈ ਆ, ਗਾਂ ਲੈ ਗਏ?
ਆ ਇੱਕ ਹੀ ਰਹਿ ਗਈ, ਇੱਕ ਦੋ ਇਹਦੇ ਕੋਲ। ਹਾਂ, ਆ ਗਾਂ ਲੈ ਗਏ ਦੋ ਡੰਗਰ, ਸੇਲ ਹੋ ਗਈ ਗਾਂ।
ਗਾਂ ਲੈ ਗਏ ਦੂਜੀ? ਠੀਕ ਹੈ। ਤੇ ਕਿੰਨਵਾਂ ਸੂਆ ਹੈ ਮੱਝ?
ਇਹ ਸੂਏ ਤੀਜੇ ਸੂਏ ਆ, ਚਲੋ ਕੋਈ ਚੌਥਾ ਸਮਝ ਲੈ ਤਾਂ ਵੀ ਗੱਲ ਕੋਈ ਨਹੀਂ ਗੀ।
ਤੀਜੇ ਸੂਏ ਆ। ਆਹੋ ਜੀ, ਵੱਡੀ ਆ, ਹਾਥੀ ਆ ਤੇ।
ਆ ਵੱਡੀ ਮੈਂ ਵੇਖ ਲਓ ਕਿੱਡਾ ਕੱਦ ਕਾਠ ਮੈਂ ਦਾ, ਵਜਨਦਾਰ ਮੈਂ
ਆਹੋ ਜੀ। ਤੇ ਕਿੰਨਾ ਕੁ ਬੌਲੇ ਤੋਂ ਸਟਾਰਟਿੰਗ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਆ। ਪਰਸੋਂ ਤੇ ਸੂਈ ਆ ਤੇ ਅੱਜ 10 ਕਿਲੋ ਬੌਲਾ ਆ ਥੱਲੇ।
10 ਕਿਲੋ ਮੌਕੇ ਦਾ ਹਾਜ਼ਰ ਆ।
ਮੌਕੇ ਦਾ ਦੁੱਧ ਦਊਗੀ 14-15 ਕਿਲੋ ਦੁੱਧ ਤੇ ਜਾਊਗੀ।
ਨਹੀਂ ਕਰਦੇ ਨਾ ਜਿੱਦਾਂ ਇਹਦੀ ਲਾਸ਼ ਮੈਂ ਦੀ ਪਿੱਠ ਪੂੜਾ ਜਿੱਡਾ ਹਾਥੀ ਵਰਗੀ ਤੇ ਮੈਂ ਯਾਰ
ਹਾਂਜੀ, ਨਾਲ ਨੀਲੀ ਰਾਵੀ ਚ ਮੈਂ ਹੁੰਦੀ ਆ।
ਮੈਂ ਵੀ ਚੰਗੀ ਵੱਡੀ ਆ। ਖੁੱਲ ਗਏ, ਕਰਾਈਏ ਤੋਰਾ ਤਾਰਾ ਚੈੱਕ। ਲਓ ਬਈ ਸੱਜਣੋ, ਨੀਲੀ ਰਾਵੀ, ਬਿੱਲੀ ਮਣਕੀ ਅੱਖ ਤੇ ਥੱਲੇ ਠੋਡੀ ਦੇ ਵੀ ਨਿਸ਼ਾਨ, ਮੱਥੇ 'ਚ ਬੱਲ, ਪੈਰ ਜਿਹੜੇ ਖੁਰ ਵੀ ਧੁੱਪੇ ਹੋਏ ਆ ਤੇ ਅੱਗੋਂ ਵੀ ਨਿਸ਼ਾਨੀ ਕਵਰ ਕਰਦੀ ਸਾਰੀ ਨੀਲੀ ਰਾਵੀ 'ਚ। ਠੀਕ ਹੈ ਜੀ। ਕੋਈ ਤੀਜਾ ਸੂਆ ਵੀਰਾਂ ਦਾ ਭਾਵੇਂ ਕੋਈ ਚੌਥਾ ਵੀ ਮੰਨ ਲਏ। ਠੀਕ ਹੈ ਜੀ। ਸਿੰਗ ਮੂੰਹ ਦੀ ਸੋਹਣੀ ਫੇਸ ਕੁਆਲਿਟੀ ਤੇ ਮਗਰੋਂ ਥਣ ਚੱਡੇ ਦੀ ਕੁਆਲਿਟੀ ਬਹੁਤ ਸੋਹਣੀ ਆ। ਦੋ 14-15 ਕਿਲੋ ਬੜੇ ਆਰਾਮ ਨਾਲ ਪਾਊਗੀ, ਪਾਉਣਾ ਚਾਹੀਦਾ ਕਿਉਂਕਿ ਜਿੱਡੀ ਇਹ ਵਜਨਦਾਰ ਵੱਡੀ ਆ, ਇਹਨੂੰ ਕੀ ਆਂਦਾ 14-15 ਕਿਲੋ ਦੁੱਧ। ਦੇਖ ਸਕਦੇ ਜੀ ਕੈਮਰੇ ਮੂਹਰੇ ਪੂਰੀ ਫੁੱਲ ਆਉਂਦੀ ਆ। ਲੈ ਵੀਰ, ਲਓ ਜੀ, ਲਓ ਜੀ, ਤੋਰਾ ਤਾਰਾ ਵੀ ਬੜਾ ਸੋਹਣਾ ਲੱਗਾ। ਲਓ ਜੀ, ਨੀਲੀ ਨਸਲ ਬਿਲਟ ਅਸਲ ਭੂਰਿਆਂ ਦੀ ਜਿਹੜੀ ਆ ਮਸ਼ਹੂਰ ਆ ਸਾਡੀ, ਇਹਦੇ ਵਿੱਚੋਂ ਨੀਲੀ ਰਾਵੀ ਜਿਹੜੀ ਮੁੱਕਦੀ ਨਹੀਂ, ਜਿੰਨੀਆਂ ਮਰਜ਼ੀ ਕੱਢੀ ਜਾਓ ਰੋਜ਼ ਦੀਆਂ। ਠੀਕ ਆ, ਗਲਤ ਨਹੀਂ। ਨੀਲੀ ਰਾਵੀ ਮਾਂ ਆਪਣੇ ਅਸਲ ਭੂਰੇ, ਹਾਂ ਅਸਲ ਭੂਰੇ ਆਪਣੇ ਨੀਲੀ ਰਾਵੀ ਮੱਝਾਂ ਨਾਲ ਭਰੇ ਪਏ ਆ।
ਨੀਲੀ ਰਾਵੀ ਬੜੀ ਆ ਤੇ ਬਹੁਤ ਜ਼ਿਆਦਾ ਆ।
ਤੇ ਬਾਈ ਫਿਰ ਇਹਦਾ ਰੇਟ ਕੀ ਕਰ ਦਈਏ?
ਰੇਟ ਇਹਦਾ ਮੁੱਲ ਤਾਂ ਭਾਵੇਂ 85 ਮੰਗੇ, 80 ਦੀ ਪਹੁੰਚ ਕਰ ਦਾਂਗੇ, 80,000 ਦੀ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
80,000 ਚ।
80,000 ਚ।
ਹਾਂਜੀ।
ਵੀ ਥੋੜਾ ਬਹੁਤਾ ਹੋਰ ਹੁੰਦੀ ਲੈਸ।
ਚਲੋ ਜੇ ਕਿਸੇ ਨੇ ਨਾ ਪਹੁੰਚ ਕਰਾਉਣੀ, ਉਹ ਮੁੱਲ ਘੱਟ ਹੋ ਜਾਊਗਾ।
ਠੀਕ ਆ। ਜੇ ਮਤਲਬ ਆਪਦੀ ਗੱਡੀ ਖੜਨੀ ਉਹ 85,000 ਦੀ ਦੇ ਦਾਂਗੇ।
ਹਾਂਜੀ।
85 ਦੀ ਦੇ ਦਾਂਗੇ, 75 ਦੀ।
ਜੇ ਕੋਈ ਆਪਦੀ ਗੱਡੀ ਫਿਰ 75 ਦੀ ਦੇ ਦਾਂਗੇ, 75 ਤੋਂ ਘੱਟ ਨਾ ਕੋਈ ਐਵੇਂ ਫੋਨ ਕਰੇ।
ਜੇ ਆਪਣੀ ਗੱਡੀ ਕਿਸੇ ਨੇ ਲਿਆਉਣੀ ਹੈ ਤੇ 75,000 ਦੀ ਮਿਲ ਜੂ, ਤੇ ਜੇ ਨਹੀਂ ਤੇ ਫਿਰ 80,000 ਦੀ ਪਹੁੰਚ ਜਿੱਥੋਂ ਤੱਕ 100 ਕਿਲੋਮੀਟਰ ਤੱਕ ਫ੍ਰੀ ਬਾਈ ਦੀ ਆਫਰ ਆ।
100 ਕਿਲੋਮੀਟਰ ਤੱਕ।
ਤੇ ਲੁੱਟ ਲਓ ਸੱਜਣੋ, ਮੇਲਾ ਲੁੱਟਣ ਵਾਲਾ ਹੈ, ਠੀਕ ਆ। ਮਹਿੰ ਐਡੀ ਵੱਡੀ ਦੁੱਧ ਵਾਲੀ ਨਹੀਂ ਲੱਭਣੀ।
ਲਿਆ ਬਾਲਟੀ।
ਤੇ ਧਾਰਾਂ ਮਰਵਾ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ।
ਸੰਧੂ ਸਾਹਿਬ, ਐਡਾ ਮਹਿੰ ਦਾ ਚਵਾ, ਭਾਵੇਂ ਕੋਈ 5-7 ਸਾਲਾਂ ਦਾ ਬੱਚਾ ਹੋਵੇ, ਮੱਝ ਨੂੰ ਚੋ ਲੇ।
ਠੀਕ ਹੈ ਜੀ। ਹਾਂ, ਲਓ ਜੀ।
ਮੁੜ ਕੇ ਇਹਦੇ 'ਚ ਇੱਕ ਹੋਰ ਚੀਜ਼ ਚੱਲਦੀ ਆ।
ਬੱਚਾ ਵੀ ਲੱਗ ਗਿਆ ਤੇ ਦੇਖ ਸਕਦੇ ਜੀ, ਕੱਟਾ ਜਿਹੜਾ ਮਗਰ ਆ ਮੇਲ ਕਾਫ। ਮਹਿੰ ਵੀ ਚੰਗੀ ਪੂਰੀ ਸੀਲ ਲੱਗ ਗਿਆ। ਵੱਡਾ ਦਰਬੋਜ ਜਿਹਨੂੰ ਕਹਿ ਦਿੰਦੇ ਵੱਡਾ ਹਾਥੀ ਉਹ ਜੀ। ਠੀਕ ਆ ਜੀ। ਤੇ ਚੰਗੀ ਚਲੋ ਕਰਮਾਂ ਵਾਲੀ ਜਿੰਨੇ ਜੋਗੀ ਹੈਗੀ ਆ। ਥਣ ਚੱਡਾ ਵੀ ਚੰਗਾ ਲੱਗਾ। ਆ ਗਈ ਬਾਈ ਜੀ, ਬੰਨ੍ਹ ਦੋ, ਮਾਰੋ ਧਾਰਾਂ ਬੰਨ੍ਹ ਕੇ। ਲਓ ਜੀ, ਕੱਟਾ ਬੰਨ੍ਹ ਕੇ ਤੇ ਚਵਾਈ ਜਿਹੜੀ ਚਾਚਾ ਜੀ ਨੇ ਕਰਤੀ ਸ਼ੁਰੂ, ਜਥੇਦਾਰ ਸਾਹਿਬ ਨੇ। ਲਓ ਜੀ, ਲਓ ਜੀ, ਆਨੰਦ ਆਉਂਦਾ ਚਵਾਈ ਦਾ।
ਮਗਰੇ ਚਾ ਮਾਰਦਾ ਮਗਲੇ।
ਮਗਰਲਿਆਂ ਦੀਆਂ ਮਾਰਦੇ। ਓ ਵਾਹਿਗੁਰੂ, ਲਓ ਜੀ। ਹਾਂ, ਇਸ ਤਰ੍ਹਾਂ ਦੇਖੋ, ਚਵਾਈ ਬੜੀ ਉਂਗਲਾਂ ਕੋ ਮੋਟੀ ਕਰਨੇ, ਜਿਵੇਂ ਨਿਕਲਦਾ ਰੋਹ, ਵੇਲਣੇ 'ਚ ਰੋਹ ਨਿਕਲਦੀ ਨਾ, ਐਵੇਂ ਮੋਟੀ ਮੋਟੀ ਜਿਹੜੀ ਧਾਰ।
ਤਾਂ ਉਤਰੀ ਗਏ।
ਹਾਂ। ਲਓ ਸੱਜਣੋ, ਕਰਤੀ ਇਹ ਮਹਿੰ ਜਿਹੜੀ ਇਹ ਚਵਾਈ ਹੋ ਰਹੀ ਹੈ, ਇਹ ਧਾਰਾਂ ਮਰਵਾ ਕੇ ਵੀ ਤੁਹਾਨੂੰ ਵਿਖਾਤੀਆਂ ਤੇ ਸ਼ਾਰਟ ਵੀ ਜਿਹੜਾ ਇੱਕ ਇਹਦਾ ਬਣਾਇਆ, ਉਹ ਵੀ ਤੁਹਾਨੂੰ ਵਿਖਾ ਦਾਂਗੇ ਮਗਰੋਂ ਬਾਲਟੀ ਭਰੀ ਦਾ। ਤੇ ਮੱਝ ਜਿਹੜੀ ਇਹ 100 ਕਿਲੋਮੀਟਰ ਜਿਹੜੀ ਆ ਫ੍ਰੀ 80,000 ਦੇ ਵਿੱਚ ਮਿਲ ਜੂਗੀ। 11 ਕਿਲੋ ਬੌਲਾ ਜਿਹੜਾ ਜਿੱਦਾਂ ਚੌਥਾ ਦਿਨ ਕਹਿੰਦੇ ਹੋ ਗਿਆ ਸੂਈ ਨੂੰ। ਨੀਲੀ ਰਾਵੀ ਅਸਲ ਭੂਰਿਆਂ ਦੀ ਬੈਲਟ ਦੇ ਵਿੱਚੋਂ ਲਈ ਬਾਈ ਹੋਣਾਂ। ਤੇ ਸਾਡੇ ਵੱਲੋਂ ਸਾਰਿਆਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।